ਦੋਸਤੋ, ਜਿਵੇਂ ਤੁਹਾਨੂੰ ਕੀ ਪਤਾ ਹੀ ਆ ਵੀ ਅੱਜ ਬਸੰਤ ਪੰਚਮੀ ਆ, ਪਤੰਗ ਚੜ੍ਹਨੇ ਤਿਆਰ ਹੋ ਗਏ। ਧੁੰਦ ਕਾਫੀ ਸੀ, ਮੈਂ ਹੁਣ ਸੁੱਤਾ ਉੱਠ ਕੇ ਆਇਆ ਸੀਗਾ। ਪਤੰਗ ਵੀ ਚੜ੍ਹਨੇ ਤਿਆਰ ਹੋ ਚੁੱਕੇ ਨੇ, ਆ ਦੇਖ ਲਓ ਤੁਸੀਂ। ਓ ਕਿਉਂ ਡੋਰ ਖਿੱਚਦੇ ਹੋ ਓਏ? ਡੋਰ ਕਾਹਤੋਂ ਖਿੱਚਦਾ? ਖਿੱਚ ਲੈ, ਖਿੱਚ ਲੈ ਪੁੱਤ, ਖਿੱਚ ਲੈ। ਡੋਰ ਨਾ ਫੜਨੀ ਅੱਗੇ ਤੋਂ। ਫੜਨੀ ਤੂੰ ਕੱਲ੍ਹ ਨੂੰ ਵੀ, ਕੱਲ੍ਹ ਨੂੰ ਕੀ ਕਰਨੀ ਡੋਰ ਫੜ ਕੇ, ਹਨਾ ਜੱਸੇ? ਥੱਲੇ ਬਹਿ ਕੇ ਰੋਟੀ ਖਾ ਲਾ। ਬਸੰਤ ਪੰਚਮੀ ਦਾ ਬਾਹਲਾ ਚਾਅ ਗਾ ਹਨਾ, ਹਨਾ? ਹਲੇ ਕੋਈ ਪਤੰਗ ਚੜ੍ਹਨ ਹੀ ਨਹੀਂ ਲੱਗਾ ਯਾਰ। ਹਲੇ ਤਾਂ ਧੁੰਦ ਹੀ ਬਾਹਲੀ ਆ, ਚੜ੍ਹਨ ਹੀ ਨਹੀਂ ਲੱਗੇ ਪਤੰਗ ਹਲੇ। ਹੁਣੀ ਸੁੱਤਾ ਉੱਠ ਕੇ ਆਇਆ ਸੀ, ਜੋ ਬਾਹਰੇ ਆ ਕੇ ਦੇਖਿਆ ਮੈਂ ਤਾਂ ਸੀ ਧੁੱਪ ਨਿਕਲੀ ਵੀ ਹੋਊ, ਧੁੰਦ ਹੀ ਬਾਹਲੀ ਆ। ਅੱਜ ਆ ਕੇ ਰੌਲਾ ਪਾਈ ਜਾਂਦੇ ਸੀ, ਮੈਂ ਤਾਂ ਉੱਠ ਖੜਿਆ, ਨਹੀਂ ਉੱਠਦਾ ਹਲੇ ਵੀ ਨਹੀਂ ਸੀ। ਆ ਦੇ ਲੈ ਜੱਸੇ, ਓ ਜੱਸੇ, ਰੋਟੀ ਖਾ ਲੈ ਥੱਲੇ ਬਹਿ ਕੇ। ਕੌਣ ਆ? ਅੱਛਾ, ਇਹ ਨਹੀਂ ਸੀਗਾ, ਇਹਨੇ ਤਾਂ ਪਹਿਲਾਂ ਦੋ ਵਢਾ ਲਏ। ਉਹੀ ਸੀ, ਉਹੀ ਸੀ ਹੁਣ। ਦੇਖੋ ਧੁੱਪ ਨਿਕਲੂ ਕਿ ਨਾ, ਦੇਖਦੇ ਆ। ਬਾਕੀ ਚੱਲ ਇਹਦੇ ਬਾਅਦ ਚ ਆਪਾਂ ਵੀ ਚੜਾਉਣ ਲੱਗਦੇ ਆ ਪਤੰਗ। ਦੀਂਹਦਾ ਨਹੀਂ ਓਏ, ਦੀਂਹਦਾ ਨਹੀਂ ਪਤੰਗ? ਪਤਾ ਦੀਂਹਦਾ ਨਹੀਂ ਪਤੰਗ? ਪਤੰਗ ਤੇਰਾ ਪਤਾ ਨਹੀਂ ਯਾਰ, ਦੀਂਹਦਾ ਨਹੀਂ। ਚੱਲ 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 ਚੱਲ, ਲਾਈਏ ਇਹਦਾ ਵੀ। ਦੋਨੀ ਚੱਕ ਲਾ। ਏ ਚੱਲ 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 ਚੱਲ, ਲਾਹ ਹੀ ਲਿਆ। ਚੱਲ ਏ ਕਮਾ, ਹਵਾ ਹੀ ਬਾਹਲੀ ਚੱਲ ਪਈ। ਹਵਾ ਹੀ ਬਾਹਲੀ ਚੱਲ ਪਈ ਓਏ। ਚੱਲ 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 ਚੱਲ। ਦੱਬ ਕੇ, ਦੱਬ ਕੇ। ਏ ਚੱਲ। ਓਹੋ, ਵੇ ਨਹੀਂ, ਕੋਲ ਦੀ ਲੰਘ ਗਿਆ ਪਤੰਗ ਦੇ। ਇੱਕ ਆ ਚੜ੍ਹ ਗਿਆ ਓਏ। ਇਹੀ ਵੱਢਣਾ ਪੈਣਾ ਨਾ। ਜ਼ੁਕਾਮ ਹੀ ਲੱਗ ਗਿਆ, 2 ਦਿਨ ਵੀਡੀਓ ਨਹੀਂ ਬਣੀ ਜ਼ੁਕਾਮ ਕਰਕੇ। ਪੈ ਗਿਆ। ਚੱਲ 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 ਚੱਲ।
ਹੇ ਚੱਲ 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 ਚੱਲ। ਵਾਹ! ਚੱਲ ਓਏ, ਉਹ ਵੜਤਾ।
ਆਊ ਆ ਗਿਆ।
ਆ ਜੱਸੇ ਵੜਤਾ ਨਾ, ਵੜਤਾ। ਲੈ ਗਿਆ। ਉਹ ਗੁਰਪ੍ਰੀਤ ਚੜਾ ਲੈ। ਦੀਂਹਦਾ ਤੈਨੂੰ ਪਤੰਗ ਆਪਣਾ? ਤਾਂ ਹੀ ਤਾਂ ਕਹਿੰਦਾ ਦੀਂਹਦਾ ਤੈਨੂੰ ਆਪਣਾ। ਏ ਚੱਲ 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 ਚੱਲ। ਏ ਕਮਾ। ਐਦੂੰ ਨੀਵਾਂ ਥੱਲੇ ਲਾ ਲੈਨੇ ਆ। ਉਹ ਚੱਕ ਲੋ ਉੱਤੇ। ਓ ਸੇ ਚੱਲ ਚੱਲ। <laughs> ਜਦੋਂ ਧੁੱਪ ਜੀ ਨਿਕਲੀ, ਦੇਖਦੇ ਆ ਧੁੱਪ। ਕਿੰਨੇ ਵੱਜ ਗਏ? 9:30 ਹੋਇਆ ਹਲੇ। ਦੇਖਦੇ ਆ ਬਾਕੀ ਜੋ ਧੁੱਪ ਨਿਕਲ ਆ ਵਿੱਚ ਆ। ਚੱਲ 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 ਚੱਲ, ਇੱਥੇ ਹੀ ਖਿੱਚ ਦੇ। ਚੱਲ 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 ਚੱਲ। ਵਾ ਚੱਲ ਓਏ। ਵੜਤੇ। ਬਾਕੀ ਜਦੋਂ ਧੁੱਪ ਨਿਕਲੀ, ਉਦੋਂ ਚੜਾਵਾਂਗੇ ਆਪਾਂ, ਹਨਾ ਓਏ? ਧੁੱਪ ਚੰਗੀ ਉਹ ਕਿਸੇ ਦਾ। ਧੁੱਪ ਚੜ੍ਹੀ ਤੋਂ ਚੜਾਵਾਂਗੇ ਨਾ, ਧੁੱਪ ਚੜ੍ਹੀ ਤੋਂ ਚੜਾਵਾਂਗੇ, ਦੇਖਦੇ ਆ ਬਾਕੀ। ਓਕੇ। ਆ ਪਤੰਗ ਕੌਣ ਲੈ ਕੇ ਆਇਆ? ਕਿੰਨੇ ਦੇ ਲਿਆਇਆ ਓਏ? ਕਿੰਨੇ? ਤਿੰਨ। ਵਧੀਆ ਨੇ। ਕੀ ਹੋ ਗਿਆ?
ਅੱਠ ਹੋ ਗਏ।
ਅੱਠ ਹੋ ਗਏ, ਵੜਤੇ ਅੱਠ।
ਹਾਂ।
ਪਰੇ ਪਤੰਗ ਆਪਣਾ ਉਹ ਪਾੜ ਗਿਆ।
ਹੋਰ ਲਏਗਾ ਪਤੰਗ? ਡੋਰ ਕਿਹੜੀ ਆ?
ਡੋਰ ਲੈ ਕੇ ਆਵਾਂ।
ਕਿਹੜੀ ਆ ਡੋਰ ਲੈ ਕੇ?
ਕੋਈ ਲੈ ਕੇ ਆਵਾਂ।
ਪਲਾਸਟਿਕ?
ਬੇਕਾਰ ਡੋਰਾਂ ਉਧਰ ਕੋਲੇ। ਉਹ ਲੈ ਕੇ ਆਵਾਂ। ਲੈ, ਤੇਰਾ ਵੱਢਿਆ ਨਹੀਂ ਅਸੀਂ। ਹਾਂ।
ਅੱਛਾ।
ਉਹ ਤਾਂ ਨਹੀਂ ਹੈਗਾ ਦੂਜੇ ਇੱਥੇ।
ਕਿਹੜਾ?
ਉਹ ਜੋ ਹੋਇਆ ਕੀ ਨਾਮ ਉਹਦਾ, ਮੈਨੂੰ ਦੱਸਿਓ, ਠੀਕ ਆ?
ਹਰ ਗੁਣ।
ਉਹ ਇੱਕ ਦੋ ਵਾਰੀ ਉਹ ਪਤੰਗ ਲੈ ਕੇ ਗਿਆ, ਮੈਨੂੰ ਯਾਦ ਆ।
ਪਤੰਗ ਤਾਂ ਜੇ ਡੋਰ ਜਾਂਦੀ ਆ ਤਾਂ ਫੜ ਲੈਂਦਾ।
ਉਹਦਾ ਚੱਕਰ ਕੀ ਆ? ਐਂ ਨਹੀਂ ਚੱਲ ਲੈ ਗਿਆ, ਲੈ ਗਿਆ।
ਹਾਂ।
ਮੈਂ ਤਾਂ ਦੂਜਾ ਨਹੀਂ, ਉਹ ਮਰਜ਼ੀ ਕਰ।
ਹਾਂ, ਇਹ ਬਾਹਲਾ ਕਰਦਾ।
ਗਾਲਾਂ ਵੀ ਕੱਢਦਾ ਸੀ।
ਓ ਲੋਟਾ।
ਮੈਨੂੰ ਗਾਲਾਂ ਕੱਢ ਗਿਆ ਉਹ, ਮੈਨੂੰ। ਮੈਨੂੰ ਬੱਸ ਉੱਠਾ ਉੱਠੀ, ਮੈਂ ਲਵੇੜਾ ਧਰਤਾ ਇੱਥੇ, ਗਾਲਾਂ ਕੱਢਦਾ।
ਹਾਂ, ਲਵੇੜਾ ਵਾਲੀ।
ਮੈਂ ਕਹਿੰਦਾ ਕਮਾਲ ਹੋ ਗਿਆ।
ਏ, ਅੱਜ ਕਿਵੇਂ ਚੁੱਪ ਜਿਹਾ ਖੜਾ ਹੈ ਓਏ?
ਡੈਡੀ ਕੁੱਟਦਾ ਉਹਨੂੰ ਤਾਂ।
ਅੱਜ ਕਿਵੇਂ ਚੁੱਪ ਜਿਹਾ ਖੜਾ? ਪਹਿਲਾਂ ਦੱਸ ਚੁੱਪ ਕਿਉਂ ਅੱਜ? ਚਾਅ ਨਹੀਂ ਹੈਗਾ ਬਸੰਤ ਪੰਚਮੀ ਦਾ ਫਿਰ? ਐ ਹੁਣ ਤੱਕ ਤੂੰ ਖੌਰੂ ਪਾਉਣਾ ਸੀ।
ਡੋਰ ਨਹੀਂ ਆਈ।
ਇਹ ਪਤੰਗ ਮੈਂ ਰੱਖ ਲਾਂ ਤੈਨੇ? ਕੋਈ ਨਾ, 10 ਰੁਪਏ ਲੈ ਲਈ, ਦਸਾਂ ਦੀ ਆਏ ਨੇ। ਲੈ ਹੈ, ਹੁਣ ਤਾਂ ਤੂੰ ਕਿਉਂ ਗੱਪ ਮਾਰਦਾ? ਹੁਣ ਤਾਂ ਕਹਿ ਘੜਿਆ ਦਸਾਂ ਦਾ। ਵਿੱਚ ਹੀ ਦੇਖਦੇ ਆ। ਇਹ ਕਮਾ, ਇਹ ਘੁੰਮਦਾ ਹੀ ਨਹੀਂ। ਮਗਰ ਵੀ ਚੜ ਗਏ। ਉਹ
ਆਏ ਨਹੀਂ ਹੁੰਦਾ, ਜਦੋਂ ਜਮਾ ਸੈੱਟ ਹੋ ਗਿਆ ਨਾ, ਆਪੇ ਪਤਾ ਲੱਗੂ। ਹੋਊ ਤਾਂ ਸਹੀ ਯਾਰ, ਅੱਗੇ ਤਾਂ ਕਦੇ ਹੁੰਦਾ ਨਹੀਂ ਵੀ ਧੁੰਦ ਪੈਂਦੀ ਰਹਿੰਦੀ ਆ, ਪਰ ਲੇਟ ਹੈ ਹੋਇਆ ਕੋਈ ਲੇਟ ਨਿਕਲੇ।
ਚੱਲ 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 ਚੱਲ, ਡਰ ਖਿੱਚ ਕੇ।
ਨਹੀਂ, ਇਹਨਾਂ ਨੂੰ ਪਲਾਸਟਿਕ ਮਿਲੀ ਨਹੀਂ, ਸਾਡੇ ਕੋਲ ਤਿੰਨ ਤਿੰਨ ਚਾਰ ਚਾਰ ਫੁੱਟ ਨੇ ਪਲਾਸਟਿਕ।
ਅੱਛਾ, ਕਿਹਦੇ
ਉੱਡੇ ਹੀ ਪਤਾ ਕਿਤੇ ਸਾਡੇ ਕੋਠੇ ਤੇ ਡੋਰ ਆਈ ਉੱਤੇ ਨੂੰ ਚੱਕਦੀ
ਕਿਵੇਂ ਸੀ?
ਨਾ ਕੋ ਖੱਚ।
ਅੱਛਾ, ਡੋਰ ਕਿਵੇਂ ਲੈ ਕੇ ਗਈ ਸੀ ਚੱਕ ਕੇ? ਓਏ ਜੱਸੇ, ਡੋਰ ਕਿਵੇਂ ਲੈ ਕੇ ਗਈ ਸੀ ਚੱਕ ਕੇ? ਇੱਧਰ ਚੱਕੀ, ਕਿਵੇਂ ਲੈ ਕੇ ਗਈ ਸੀ?
ਅੱਬਾ ਫੇਰ ਕੀ?
ਕੋਈ ਨਾ,
ਉਹ ਤਾਂ ਵੱਡੇ ਵੱਡੇ ਨੇ।
ਤੰਗੀ ਚੜਾਉਣੀ ਸੀ ਆਪਾਂ, ਗਲਤੀ ਕਰਤੀ ਆਹ ਖਿੱਚ ਲਊ, ਖਿੱਚ ਲਊ ਅੱਗੇ।
ਬਾਕੀ ਬਾਅਦ ਚ ਚੜਾਉਂਦੇ ਆਪਾਂ ਆਪ ਧੁੱਪ ਦੀ ਜੜੀ ਤੋਂ। ਯਾਰ ਵਰਤਾ ਕਿੰਨਾ ਨੇ? ਇਹਨਾਂ ਨੇ ਕਰ ਦਈਏ ਵਿਹਲੇ। ਚੱਲ, ਪਤੰਗ ਚੜ੍ਹਨੇ ਸ਼ੁਰੂ ਹੋ ਚੁੱਕੇ ਆ ਤੇ ਹੁਣ ਆਪਾਂ ਬੂਫਰ ਤਾਂ ਚਲਾ। ਬਾਸਤਾ ਕਰ, ਬਾਸਤਾ ਕਰ ਲਾ, ਬਾਸਤਾ ਕਰ ਲਾ।
ਚੜਾਉਣਾ। ਮੈਂ ਜਾਣ ਕੇ ਘੱਟ ਕੀਤੀ ਹੈ ਯਾਰ।
ਲੈ, ਇਹਦੀ ਬਾਲੀ ਜਾਂਦੀ ਨਹੀਂ ਬਾਜ ਬਾਰੇ।
ਹਾਂ, ਇਹਦੀ ਆਵਾਜ਼ ਠੀਕ ਆ ਇਹਦੀ।
ਇੱਥੇ ਇੱਥੇ ਹੀ ਆ।
ਇਹਦੀ ਘੱਟ ਆ ਨਾ ਆਵਾਜ਼।
ਚੱਕ ਤੇ ਬੂਫਰ ਕਰੀਆਂ ਬੰਦੀਆਂ। ਆ ਪਿਆ ਪਤੰਗ ਇੱਕ ਆਪਣਾ, ਆ ਪਏ ਨੇ, ਬਾਕੀ ਆ ਪਿਆ ਤੇ ਆ ਪਈ ਆ ਪਲਾਸਟਿਕ ਮੋਨੋ ਗੋਲਡ ਫਿਲ ਆ ਪਈ ਆ। ਪਤੰਗ ਵਧੀਆ ਚੜਨ ਲੱਗ ਗਏ। ਵੜਦੇ ਨੇ ਹੁਣ, ਕਰਦੇ ਨੇ ਹੁਣ ਵਿਹਲਾ। ਦਿੱਤਾ ਨੀ ਜੱਗ ਜ਼ਹਿਰ ਬਣਾ ਦਿੱ ਚੜਾ ਤੇ ਹੁਣ ਵੱਢ ਕੇ ਤੋੜਦੇ ਨੇ ਸਾਰੇ, ਹਨਾ? ਕਰ ਦਈਏ ਵਿਹਲੇ। ਚੱਕ ਫਿਰ ਹੋ ਗਏ ਵਿਹਲੇ। ਆਹ ਦੇਖ ਲਓ, ਇੰਨੇ ਚੜਦੇ ਆ, ਹੁਣ ਵਿਹਲੇ ਕਰਨੇ ਆ।
ਨਹੀਂ ਤਾਂ ਮੈਂ ਹੀ ਵਿਹਲਾ ਕਰ ਦੇਣਾ ਸੀ, ਪਤਾ ਹੀ ਲੱਗਿਆ ਪੇਚਾਂ ਦਾ।
ਪਤਾ ਹੀ ਨਹੀਂ ਲੱਗਿਆ, ਨਹੀਂ ਤਾਂ ਕਰਤੇ ਸੀ ਵਿਹਲੇ।
मैं तो भूल जाऊंगा ज्यादतियां तेरी,
ਓਕੇ
सब लिखा हुआ है।
ਦੇ ਹੁੱਲਾ। ਇਹ ਕੀ ਛਾਲ ਮਾਰ ਕੇ ਕਿਵੇਂ ਦਿੱਤਾ ਓਏ?
ਸਿੱਧੂ ਮੂਸੇਵਾਲਾ, ਜਿਸ ਨੂੰ ਪੁਲਿਸ ਪਿਛਲੇ ਇੱਕ ਮਹੀਨੇ ਤੋਂ ਲੱਭ ਰਹੀ ਹੈ, ਬੀਤੇ ਕੱਲ੍ਹ ਪੁਲਿਸ ਦੇ ਹੱਥ।
ਕਿਉਂ ਚੱਲਦੇ ਆ? ਮੂਸੇ ਵਾਲਾ ਯੇ ਬੇਬੀ ਬੈਡ ਬੋਏ ਤੈਥੋਂ ਰੁਕ। ਚੱਲ ਚੱਲ, ਹੁਣ ਕਰ ਦਿੰਦੇ ਆ ਵਿਹਲੇ, ਖਿੱਚ ਕੇ ਰੱਖੋ ਕੰਮ। ਹਾਂ, ਇਹ ਕੀ ਆ? ਟੁੱਟ ਗਿਆ। ਫੜ ਲੈ, ਫੜ ਲੈ, ਪਹਿਲੇ ਹੀ ਵੱਢਿਆ ਗਿਆ। ਗੈਰ ਕਾਨੂੰਨੀ ਯਾਰ ਮੇਰੇ ਘੁੰਮਦੇ ਫਿਰਦੇ ਰਾਤਾਂ ਨੂੰ। ਕਿਉਂ ਕਰ ਦਿੰਦੇ ਆ ਵਿਹਲੇ।
ਤੋਂ ਚੁਬਾਰੇ ਤੇ ਚੜ੍ਹ ਗਏ ਉੱਪਰ। ਇੱਥੇ ਹੁਣ ਪਤੰਗ ਚੜ੍ਹਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਆਹ ਪਤੰਗ ਚੜ੍ਹਾਈ ਜਾਂਦਾ, ਉਹ ਸੀ ਆਪਣਾ ਵਾਲਾ। ਇਹ ਕੈਨੇਡਾ ਤੋਂ ਆਇਆ ਪਤੰਗ।
ਓ ਮਾਈ ਗੌਡ।
ਇਹ ਬਾਈ ਤੁਹਾਨੂੰ ਪਤਾ ਇਹਨੂੰ ਪਤੰਗ ਘੱਟ ਚੜ੍ਹਾਉਣਾ ਆਉਂਦਾ। ਆਹ ਦੇਖ ਲਓ ਤੁਸੀਂ, ਆਹ ਦੇਖ ਲਓ, ਚੇਪੀ ਲਾ ਦਿੱਤੇ।
ਤੂੰ ਯਾਰ ਕੀ ਕਰੇ ਜਾਣਾ ਰਮਨ ਯਾਰ।
ਆ ਚੱਲ, ਗਿੱਲੇ ਹੋਏ ਪਏ ਸਾਰੇ।
ਪਤੰਗ ਨਹੀਂ ਇਹਨੂੰ ਚੜ੍ਹਾਉਣਾ ਆਉਂਦਾ।
ਨਹੀਂ, ਗਲਾ ਪੈ ਗਿਆ ਸੀ, ਤਾਂ ਕਰਕੇ ਅੱਗੇ ਬਣੀ ਨਹੀਂ ਵੀਡੀਓ। ਤੇ ਲਾਈਕ ਸ਼ੇਅਰ, ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।